ਪਠਾਨਕੋਟ ਵਿਖੇ ਘੋ ਮੰਗਣੀ ਤਲਾਬ ਦੇ ਵਿੱਚ ਲਕਸ਼ਮੀ ਨਾਰਾਇਣ ਮੰਦਿਰ ਪੈਂਦਾ ਹੈ। ਦੱਸ ਦਈਏ, ਇਹ ਮੰਦਿਰ ਜਿਹੜਾ ਹੈ ਪਠਾਨਕੋਟ ਦੀ ਖੂਬਸੂਰਤੀ ਨੂੰ ਬਿਆਨ ਕਰਦਾ ਹੋਇਆ ਨਜ਼ਰ ਆਉਂਦਾ ਹੈ। ਪਠਾਨਕੋਟ ਦੀ ਖੂਬਸੂਰਤੀ ਵਧਾਉਣ ਦੇ ਵਿੱਚ ਇਹ ਮੰਦਿਰ ਦੀ ਬਹੁਤ ਹੀ ਮਹੱਤਵਪੂਰਨ ਭੂਮਿਕਾ ਜਿਹੜੀ ਹੈ ਉਹ ਰਹੀ ਹੈ ਤੇ ਹੁਣ ਇਹ ਜਿਹੜੀ ਖੂਬਸੂਰਤੀ ਹੈ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਲਾਬ ਦੇ ਵਿੱਚ ਇੰਨੀ ਜ਼ਿਆਦਾ ਗੰਦਗੀ ਹੈ ਕਿ ਮੱਛਲੀਆਂ ਦਾ ਸਰਵਾਈਵ ਕਰਨਾ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਰਿਹਾ ਹੈ ਤੇ ਮੱਛਲੀਆਂ ਜਿਹੜੀਆਂ ਨੇ ਲਗਾਤਾਰ ਮਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਸ ਦੇ ਨਾਲ ਹੀ ਪਿੰਡ ਵਾਸੀਆਂ ਨੂੰ ਜਿਹੜਾ ਹੈ ਉੱਥੇ ਰਹਿਣ ਦੇ ਵਿੱਚ ਮੁਸ਼ਕਿਲ ਆ ਰਹੀ ਹੈ, ਕਿਉਂਕਿ ਇਹਨਾਂ ਮੱਛਲੀਆਂ ਦੇ ਮਰਨ ਦੇ ਕਾਰਨ ਤਲਾਬ ਦੇ ਵਿੱਚ, ਮੰਦਿਰ ਦੇ ਵਿੱਚ ਬਦਬੂ ਜਿਹੜੀ ਹੈ ਉਹ ਕਾਫੀ ਜ਼ਿਆਦਾ ਫੈਲ ਗਈ ਹੈ। ਤੇ ਪਿੰਡ ਵਾਸੀਆਂ ਨੇ ਜਿਹੜਾ ਹੈ ਉਹਨਾਂ ਦਾ ਇਹੀ ਕਹਿਣਾ ਹੈ ਕਿ ਲਗਾਤਾਰ ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰ ਕਿਹਾ ਹੈ, ਉਹਨਾਂ ਅੱਗੇ ਬੇਨਤੀ ਕੀਤੀ ਹੈ ਕਿ ਇਸ ਮੰਦਿਰ ਦੇ ਲਈ ਜਿਹੜਾ ਹੈ ਉਹ ਅਰੇਂਜਮੈਂਟ ਕੀਤਾ ਜਾਵੇ, ਤਲਾਬ ਦੀ ਸਮੇਂ-ਸਮੇਂ ਤੇ ਸਫਾਈ ਜਿਹੜੀ ਹੈ ਉਹ ਕਰਵਾਈ ਜਾਵੇ, ਕਿਉਂਕਿ ਇੱਥੇ ਸੰਗਤ ਆ ਰਹੀ ਹੈ ਤਾਂ ਸੰਗਤ ਨੂੰ ਵੀ ਕਾਫੀ ਜ਼ਿਆਦਾ, ਜਿਹੜੇ ਭਗਤ ਇੱਥੇ ਮੱਥਾ ਟੇਕਣ ਲਈ ਆਉਂਦੇ ਨੇ ਜਾਂ ਇਸ ਮੰਦਿਰ ਦੀ ਖੂਬਸੂਰਤੀ ਦੇਖਣ ਲਈ ਆਉਂਦੇ ਨੇ, ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲ ਜਿਹੜੀ ਹੈ ਉਹ ਆ ਰਹੀ ਹੈ। ਤੇ ਇਸ ਮੌਕੇ ਤੇ ਜਦੋਂ ਇਸ ਮੰਦਿਰ ਦੇ ਪ੍ਰਧਾਨ ਰੂਪ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਹੀ ਕਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਪੁਖਤਾ ਇੰਤਜ਼ਾਮ ਜਿਹੜੇ ਨੇ ਇਸ ਤਲਾਬ ਦੇ ਲਈ ਨਹੀਂ ਕੀਤੇ ਗਏ, ਤਾਂ ਜੋ ਮੱਛਲੀਆਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਜ਼ਿਆਦਾ ਦੇਰ ਤੱਕ ਟਿਕ ਸਕਣ। ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਮੱਛਲੀਆਂ ਜਿਹੜੀਆਂ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਰੰਗ ਬਰੰਗੀ ਮੱਛਲੀਆਂ ਜੋ ਕਿ ਇਸ ਮੰਦਿਰ ਦੀ ਖੂਬਸੂਰਤੀ ਨੂੰ ਚਾਰ ਚੰਨ ਲਗਾਉਂਦੀਆਂ ਸੀ, ਮਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਹੁਣ ਪਿੰਡ ਵਾਸੀਆਂ ਦੇ ਤੇ ਨੇੜਲੇ ਪਿੰਡ ਵਾਸੀਆਂ ਨੇ ਇਹ ਫੈਸਲਾ ਲਿਆ ਹੈ ਕਿ ਉਹ ਜੋ ਕੁਝ ਵੀ ਕਰਨਗੇ ਆਪਣੇ ਆਪ ਕਰਨਗੇ, ਕਿਉਂਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਹੁੰਗਾਰਾ ਜਿਹੜਾ ਹੈ ਇਸ ਬਾਬਤ ਨਹੀਂ ਦਿੱਤਾ ਜਾ ਰਿਹਾ। ਤੇ ਉਹਨਾਂ ਦਾ ਕਹਿਣਾ ਹੈ ਕਿ ਮੱਛਲੀਆਂ ਜਿਹੜੀਆਂ ਨੇ ਲਗਾਤਾਰ ਮਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜੋ ਕਿ ਦੇਖਿਆ ਨਹੀਂ ਜਾਂਦਾ, ਕਿਉਂਕਿ ਇਸ ਮੰਦਿਰ ਦੀ ਖੂਬਸੂਰਤੀ ਹੀ ਇਹ ਮੱਛਲੀਆਂ ਦੇ ਨਾਲ ਸੀ। ਤਾਂ ਹੁਣ ਇੱਕ ਵਾਰ ਤੁਹਾਨੂੰ ਦੱਸ ਦਿੰਦੇ ਆ ਇਸ ਮੰਦਿਰ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦਾ ਕੀ ਕਹਿਣਾ ਹੈ ਤੇ ਪ੍ਰਸ਼ਾਸਨ ਨੂੰ ਉਹਨਾਂ ਨੇ ਕਿੰਨੀ ਕੁ ਵਾਰੀ ਇਸ ਤਲਾਬ ਦੀ ਸਫਾਈ ਕਰਾਉਣ ਵਾਸਤੇ ਕੀ ਕੀ ਕਿਹਾ ਹੈ। ਆਓ ਦੇਖਦੇ ਹਾਂ ਇਹ ਖਾਸ ਖਬਰ।
ਮੇਰਾ ਨਾਮ ਰੂਪ ਸਿੰਘ, ਮੈਂ ਲਕਸ਼ਮੀ ਨਾਰਾਇਣ ਮੰਦਿਰ ਕਮੇਟੀ ਮੰਗਣੀ ਦਾ ਪ੍ਰਧਾਨ ਹਾਂ।
ਪ੍ਰਧਾਨ ਜੀ, ਮੱਛੀ ਮਰ ਗਈ ਇੰਨੀ ਤੇ ਹੁਣ ਕੀ ਸਿਚੁਏਸ਼ਨ ਹੈ ਇੱਥੋਂ ਦੀ?
ਸਿਚੁਏਸ਼ਨ ਤਾਂ ਚਲੋ ਪਰਮਾਤਮਾ ਦੇ ਹੱਥ ਹੈ, ਲੇਕਿਨ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਵੀ ਸਾਡੀ ਕੋਈ ਨਾ ਕੋਈ ਦੀ ਹੈਲਪ ਕਰੋ। ਹਰ ਸਾਲ ਮੱਛੀ ਦਿਹਾੜੀ ਮਰਦੀ ਹੈ, ਪ੍ਰਸ਼ਾਸਨ ਸਾਡੇ ਵਾਲੇ ਪਾਸੇ ਕੋਈ ਧਿਆਨ ਨਹੀਂ ਕਰਦਾ ਜੀ।
ਹੁਣ ਇਹਨੂੰ ਕਿਸ ਤਰ੍ਹਾਂ ਸਾਫ਼ ਕੀਤਾ ਜਾਏਗਾ?
ਦੇਖੋ ਹੁਣ ਅਸੀਂ ਲੇਬਰ ਦੀ ਭਾਲ 'ਚ ਫਿਰ ਰਹੇ ਹਾਂ, ਲੇਬਰ ਸਾਨੂੰ ਮਿਲੇਗੀ, ਅਸੀਂ ਇਹਨੂੰ ਕੱਲ੍ਹ ਜਿਹੜਾ ਨਾ ਮੱਛੀ ਨੂੰ ਸਾਫ਼ ਕਰਾ ਕੇ, ਨਹੀਂ ਇੱਥੇ ਬਹੁਤ ਜ਼ਿਆਦਾ ਬਿਮਾਰੀ ਫੈਲ ਰਹੀ ਹੈ।
ਮੈਂ ਅਵਤਾਰ ਸਿੰਘ ਸਰਪੰਚ ਹਾਂ ਜੀ।
ਇਸ ਪਿੰਡ ਦੇ?
ਨਹੀਂ, ਡੱਡਵਾਂ ਦੇ, ਡੱਡਵਾਂ ਝਿਗਲੀ ਤੋਂ। ਹਾਂਜੀ।
ਸਰਪੰਚ ਸਾਹਿਬ, ਹਰ ਸਾਲ ਵੇਖਣ ਨੂੰ ਆਉਂਦਾ ਕਿ ਇੱਥੇ ਜਿਹੜੀਆਂ ਮੱਛਲੀਆਂ ਜਿਹੜੀਆਂ ਮਰਦੀਆਂ ਨੇ, ਇਸ ਵਾਰੀ ਵੀ ਕੀ ਕਾਰਨ ਹੋਇਆ ਕਿ ਕਾਫੀ ਮਰ ਗਈਆਂ?
ਸਰ, ਇਹ ਤਾਂ ਕੁਛ ਗਰਮੀ ਦੀ ਵਜ੍ਹਾ ਨਾਲ ਟੈਂਪਰੇਚਰ ਬੜਾ, ਉਹਦੇ ਕਾਰਨ ਵੀ ਬਹੁਤ ਜ਼ਿਆਦਾ ਮਰੀ ਹੈ ਮੱਛੀ ਕਿ ਨਾ ਟੈਂਪਰੇਚਰ ਦੇ ਕਾਰਨ ਵੀ। ਦੂਜੀ ਦੀ ਉਮਰ ਵੀ ਮੇਰੇ ਹਿਸਾਬ ਨਾਲ ਮੱਛੀ ਦੀ 1.5-2 ਸਾਲ ਹੀ ਹੈ ਤੇ ਹਰ ਸਾਲ ਜਿੱਦਾਂ ਇਹਦੀ ਵੱਡੀ ਮੱਛੀ ਹੁੰਦੀ ਹੈ, ਉਹ ਮਰ ਜਾਂਦੀ ਹੈ।
ਤੇ ਕਿਆ ਇਹ ਸਾਰੀਆਂ ਮਰ ਗਈਆਂ ਜਾਂ ਅਜੇ ਹੋਰ ਹਨ?
ਛੋਟੀ ਮੱਛੀ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਪਰ ਵੱਡੀ ਜਿੰਨੀ ਹੈ ਉਹ ਮਰ ਗਈ ਹੈ।
ਸਾਰੀ ਮਰ ਗਈ।
ਹਾਂ।
ਤੇ ਹੁਣ ਇਹਨੂੰ ਕਿਸ ਤਰ੍ਹਾਂ ਆਪਾਂ ਸਫਾਈ ਕਿੱਦਾਂ ਕਰਾਂਗੇ? ਬਦਬੂ ਬੜੀ ਹੈ ਤੇ।
ਬਦਬੂ ਜੀ, ਹੁਣ ਅਸੀਂ ਅੱਜ ਬੈਠੇ ਦੇ ਸਾਰੇ ਜਣੇ ਆਦੇ, ਦੋ ਚਾਰ ਪਿੰਡਾਂ ਦੇ ਸਰਪੰਚ ਆਦੇ ਸੀ।
ਠੀਕ ਹੈ।
ਤੇ ਉਹ ਸਲਾਹ ਕੀਤੀ ਹੈ, ਹੁਣ ਭਈਏ ਭੁਈਏ ਜਿਹੜੇ ਲੇਬਰ ਅਸੀਂ ਲੱਗੇ ਹਾਂ ਲਵਾਉਣ। ਹੁਣ ਦੇਖੋ ਜੀ, ਜਿਹੜਾ ਹੁਣ ਪ੍ਰਸ਼ਾਸਨ ਹੈ ਉਹ ਹੁਣ ਕੁਛ ਹੋ ਨਹੀਂ, ਜੇ ਜੰਗੇ ਦਾ ਹੁਣ 2-4 ਦਿਨ ਟਪਾਈ ਦੇਣਾ, ਇੱਥੇ ਮੁਸ਼ਕ ਪਈ ਜਾਣੀ ਹੈ, ਆਮ ਬਿਮਾਰੀ ਫੈਲਣ ਦਾ ਖਤਰਾ। ਤੇ ਉਹ ਅਸੀਂ ਸਲਾਹ ਕਰਨੇ ਵੀ ਕੋਈ ਲੇਬਰ ਭਈਏ ਭੁਈਏ ਮੈਂ 15-20 ਬੰਦੇ ਆਦੇ ਡੇਰਿਆਂ ਦੇ ਆਦੇ ਨੇ, ਉਹ ਲਈਏ ਤਾਂ ਅੱਜ ਅਸੀਂ ਸ਼ੁਰੂ ਕਰਾਉਣ ਲੱਗੇ ਹਾਂ ਕੰਮ ਇਹ। ਕੁਛ ਕਰਾਈ ਵੀ ਹੈ, ਟਰਾਲੀ 'ਚ ਪਾ ਲਈ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।